ਹੁੰਦੀਆਂ, ਕੁਝ ਹੁੰਦੀਆਂ ਆਟੋਮੇਟਿਡ, ਉੱਥੇ ਰੋਜ਼ਗਾਰ ਘੱਟ ਹੁੰਦਾ, ਕੁਝ ਹੁੰਦੀਆਂ ਜਿੱਥੇ ਰੋਜ਼ਗਾਰ ਜ਼ਿਆਦਾ ਮਿਲ ਸਕਦਾ, ਜਿਸ ਤਰ੍ਹਾਂ ਟੈਕਸਟਾਈਲ ਵਿੱਚ ਸਟਿਚਿੰਗ ਹੈ। ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੱਥੇ ਰੋਜ਼ਗਾਰ ਜ਼ਿਆਦਾ ਮਿਲੇ, ਉਹ ਇੰਡਸਟਰੀ ਨੂੰ ਅਸੀਂ ਹੋਰ ਕੋਈ ਇਨਸੈਂਟਿਵ ਦਈਏ ਜਿਹੜੇ ਰੋਜ਼ਗਾਰ ਨਾਲ ਰਿਲੇਟਡ ਹੋਣ। ਇਹ ਬਾਕੀ ਸਟੇਟਾਂ ਨੇ ਵੀ ਕੀਤਾ ਸੀ, ਮਤਲਬ ਕਿ ਆਪਸ 'ਚ ਅਫਸਰ ਸਾਹਿਬਾਨ ਡਿਸਕਸ ਕਰਕੇ ਕਰਾਂਗੇ। ਔਰ ਦੂਜੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਕਿਹਾ ਕਿ ਰੋਜ਼ਗਾਰ, ਮੈਂ ਇਹ ਦੇਖਿਆ ਜਦੋਂ ਇੰਡਸਟਰੀ ਵੱਧਦੀ ਹੈ ਨਾ, ਰੋਜ਼ਗਾਰ ਆਪੇ ਆ ਜਾਂਦਾ। ਉਹ ਕਹਿੰਦੇ ਨਾ, "Let us start, the other things will come automatically." ਕਿਉਂਕਿ ਇੱਕ ਇੰਡਸਟਰੀ ਜੇ ਲੱਗਦੀ ਹੈ, ਚਾਹੇ ਉਹ ਆਟੋਮੇਸ਼ਨ ਵਾਲੀ, ਉਹਦੀਆਂ ਅੱਗੇ ਸਬਸਿਡਰੀਜ਼ ਬੜੀਆਂ ਲੱਗ ਜਾਂਦੀਆਂ। ਦੇਖੋ, ਇਹ ਇੰਡਸਟਰੀ ਨੂੰ ਸਿਰਫ ਮੈਨੂਫੈਕਚਰਿੰਗ 'ਚ ਨਹੀਂ ਰੋਜ਼ਗਾਰ ਚਾਹੀਦਾ, ਸਿਕਿਉਰਿਟੀ ਹੋ ਗਿਆ, ਉਹਨਾਂ ਦਾ ਸਟਾਫ ਹੋ ਗਿਆ, ਉਹਨਾਂ ਦਾ ਪੈਰਾਫਰਨੇਲੀਆ ਹੋ ਗਿਆ, ਡਰਾਈਵਿੰਗ ਸਟਾਫ ਹੋ ਗਿਆ, ਵਹੀਕਲਸ ਹੋ ਗਏ। ਸੋ ਮੇਰੇ ਖਿਆਲ ਨਾਲ ਇੰਡਸਟਰੀ ਲੱਗਣੀ ਜ਼ਰੂਰੀ ਹੈ ਔਰ ਜਿਹੜਾ ਰੋਜ਼ਗਾਰ ਹੈ ਉਹ ਆਪੇ ਆਏਗਾ। ਦੇਖੋ, ਜਿਹੜੇ ਸਾਡੇ ਐਸਐਮਈ ਤੇ ਐਮਐਸਐਮਈ ਇੰਡਸਟਰੀਲਿਸਟ ਭਰਾ ਹੈ, ਉਹ ਕਦੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੇ ਸਵੇਰੇ ਉੱਠਣਾ, ਸ਼ਾਮੀ, ਮਤਲਬ ਕਿ ਸਵੇਰੇ ਉੱਠ ਕੇ ਆਪਣੀ ਇੰਡਸਟਰੀ ਜਾਣਾ, ਸ਼ਾਮੀ ਆ ਜਾਣਾ। ਉਹ ਆਪਣੀ ਫੈਮਿਲੀ ਦੇ ਕੋਲ ਰਹਿਣਾ ਚਾਹੁੰਦੇ ਆ। ਉਹ ਚਾਹੇ ਕੋਈ ਸਟੇਟ ਵਾਲਾ ਉਹਨਾਂ ਨੂੰ ਜਿੰਨਾ ਮਰਜ਼ੀ ਇਨਸੈਂਟਿਵ ਦੇਵੇ, ਜੋ ਮਰਜ਼ੀ ਕਰੇ, ਉਹਨਾਂ ਨੂੰ ਪੰਜਾਬ ਦਾ ਮਾਹੌਲ ਚੰਗਾ ਲੱਗਦਾ, ਉਹਨਾਂ ਦਾ ਸੋਸ਼ਲ ਸਰਕਲ ਸਾਰਾ। ਇਹ ਕੁਝ ਇੰਡਸਟਰੀਲਿਸਟ ਬਾਹਰ ਜਾਂਦੇ ਆ। ਉਹ ਜਿਹੜੇ ਜਾਂਦੇ ਆ, ਉਹ ਮੇਨਲੀ ਜਿਹੜੇ ਵੱਡੇ ਇੰਡਸਟਰੀਲਿਸਟ ਹੈ, ਪਰ ਉਹੋ ਜਿਹੇ ਉਧਰਲੇ ਇੱਧਰ ਵੀ ਆਉਂਦੇ ਆ, ਉਹ ਡਿਪੈਂਡ ਕਰਦਾ। ਹੁਣ ਦੇਖੋ, ਟਾਟਾ ਸਟੀਲ ਇੱਥੇ ਆਈ ਪੰਜਾਬ 'ਚ, ਆਪਣੇ ਕੁਝ ਟੈਕਸਟਾਈਲ ਦੇ ਯੂਨਿਟ ਉੱਥੇ ਚਲੇ ਗਏ, ਬਟ ਉਹ ਐਸ ਕਰਕੇ ਨਹੀਂ ਗਏ ਜਾਂ ਐਸ ਕਰਕੇ ਨਹੀਂ ਸਿਰਫ ਜਾਂਦੇ ਕਿ ਪੰਜਾਬ 'ਚ ਕੋਈ ਪ੍ਰੋਬਲਮ, ਉਹ ਐਸ ਕਰਕੇ ਜਾਂਦੇ ਆ ਕਿ ਰਾਅ ਮਟੀਰੀਅਲ ਦੀ ਅਵੇਲੇਬਿਲਟੀ ਕਿੱਥੇ। ਆਪਾਂ ਟੈਕਸਟਾਈਲ ਦੇਖਦੇ ਆ ਜੀ, ਮੱਧਿਆ ਪ੍ਰਦੇਸ਼ 'ਚ ਗਏ। ਕਿਉਂ ਗਏ? ਕਿਉਂਕਿ ਉੱਥੇ ਕਾਟਨ ਅਵੇਲੇਬਲ ਹੈ। ਪੰਜਾਬ 'ਚ ਵੀ ਅਵੇਲੇਬਲ ਹੈ, ਉੱਥੇ ਵੀ ਅਵੇਲੇਬਲ ਹੈ। ਅਗਲਾ ਕਹਿੰਦਾ ਕੱਲ ਨੂੰ ਇੱਕ ਜਗ੍ਹਾ ਕਾਟਨ ਦੀ ਕ੍ਰੌਪ ਕੋਈ ਖਰਾਬ ਹੋ ਜਾਏ, ਘੱਟ ਹੋ ਜਾਏ, ਦੂਜੇ ਪਾਸੇ ਮਿਲ ਜਾਏ। ਦੂਜੀ ਗੱਲ ਇਹ ਹੈ, ਕਈਆਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਹੁੰਦਾ, ਉਹ ਪੋਰਟ ਕੋਲ ਚਲੇ ਜਾਂਦੇ। ਪਰ ਇਹ ਸਾਰੀਆਂ ਚੀਜ਼ਾਂ ਜਿਹੜੇ ਵੱਡੇ ਇੰਡਸਟਰੀ ਵਾਲੇ ਆ, ਉਹੀ ਜਾਂਦੇ ਆ, ਜੇ ਉਹ ਅਫੋਰਡ ਕਰ ਸਕਦੇ। ਬਟ ਜੇ ਤੁਸੀਂ ਕਹੋ ਕੋਈ ਇੰਡਸਟਰੀ ਇੱਥੋਂ ਬੰਦ ਕਰਕੇ ਬਾਹਰ ਚਲਾ ਗਿਆ, ਉਹ ਕੋਈ ਨਹੀਂ। ਇਹ ਜਿਹੜੀ ਐਕਸਟਰਾ ਇਨਵੈਸਟਮੈਂਟ ਹੁੰਦੀ ਜਾਂ ਉਹਨਾਂ ਦੀ ਐਕਸਪੈਂਸ਼ਨ ਹੁੰਦੀ ਹੈ, ਉਹਦੇ ਲਈ ਕਈ ਵਾਰੀ ਬੰਦਾ ਕਹਿ ਦਿੰਦਾ, ਜਿਹੜੇ ਵੱਡੇ ਇੰਡਸਟਰੀਲਿਸਟ ਹੁੰਦੇ, ਪ੍ਰੋਫੈਸ਼ਨਲੀ ਰਨ ਕੰਪਨੀਜ਼ ਹੁੰਦੀਆਂ, ਕਿ ਅਸੀਂ we do not put all the eggs in one basket। ਉਹ ਤਾਂ ਹੋ ਜਾਂਦਾ। ਹਾਂਜੀ, ਉਹ ਨਾ ਹੁਣ ਮੈਂ ਇੰਡਸਟਰੀ ਵਾਲਿਆਂ ਨਾਲ ਪਹਿਲਾਂ ਵੀ ਜਦੋਂ ਰਾਜਿਆ ਸਭਾ ਐਮਪੀ ਸੀ, 3 ਸਾਲਾਂ 'ਚ ਮੈਂ ਉਹਨਾਂ ਦੇ ਬੜੇ ਕੰਮ ਕਰਾਏ।
ਜੋ ਜੋ ਉਹ ਕਹਿੰਦੇ ਰਹੇ ਔਰ ਮੈਨੂੰ ਪੂਰਾ ਸਾਥ ਮਿਲਿਆ ਪੰਜਾਬ ਸਰਕਾਰ ਤੋਂ। ਕੁਝ ਸੈਂਟਰਲ ਗਵਰਨਮੈਂਟ ਦੇ ਵੀ ਉਹਨਾਂ ਦੇ ਇਸ਼ੂ ਸੀ, ਉਹ ਵੀ ਚੁੱਕੇ। ਜਿੱਥੋਂ ਜਿੱਥੋਂ ਜੋ ਜੋ ਮੈਂ ਕੰਮ ਕਰਾ ਸਕਿਆ ਕਰੂੰਗਾ। ਹੁਣ ਵੀ ਜਿਹੜੇ ਇਹਨਾਂ ਦੇ ਮੁੱਦੇ ਹੋਣਗੇ, ਉਹ ਮੈਂ ਚੁੱਕੂੰਗਾ। ਬਾਕੀ ਗੱਲ ਇਹ ਹੈ ਜੀ ਕਿ ਜਿਹੜੀ ਚੀਜ਼ ਲੁਧਿਆਣੇ ਲਈ ਕਰਾਂਗੇ, ਉਹ ਆਪੇ ਪੂਰੇ ਪੰਜਾਬ ਦੀ ਹੋ ਜੂਗੀ। ਕੋਈ ਇਹ ਤਾਂ ਹੈ ਨਹੀਂ ਕਿ ਸਿਟੀ ਵਾਈਜ਼ ਕੋਈ ਪਾਲਿਸੀ ਲਿਆਈ ਜਾ ਸਕਦੀ। ਪਰ ਇਹ ਜ਼ਰੂਰ ਹੈ ਕਿ ਲੁਧਿਆਣੇ ਦੀ ਇੱਕ ਡਿਮਾਂਡ ਹੈਗੀ ਐਗਜ਼ੀਬਿਸ਼ਨ ਸੈਂਟਰ ਦੀ। ਉਹ ਲੁਧਿਆਣੇ ਸ਼ਹਿਰ ਦੀ ਡਿਮਾਂਡ ਹੈ, ਕਿਉਂਕਿ ਉੱਥੇ ਐਗਜ਼ੀਬਿਸ਼ਨਾਂ ਬਹੁਤ ਲੱਗਦੀ ਇੰਡਸਟਰੀ। ਉਹ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਕਿ ਅਸੀਂ ਉਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਐਗਜ਼ੀਬਿਸ਼ਨ ਸੈਂਟਰ ਦੀ ਉਸਾਰੀ ਜਲਦੀ ਤੋਂ ਜਲਦੀ ਚਾਲੂ ਕਰਾਂਗੇ। ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਤੁਸੀਂ ਕਿਹਾ ਮੇਰੀ ਪਹਿਲੀ ਪ੍ਰਾਇਓਰਿਟੀ ਕੀ ਰਹੇਗੀ? ਮੇਰੀ ਪਹਿਲੀ ਪ੍ਰਾਇਓਰਿਟੀ ਹੈ ਪੰਜਾਬ ਸੂਬਾ। ਜੋ ਪੰਜਾਬ ਸੂਬੇ ਲਈ ਚੰਗਾ ਹੋਏਗਾ, ਜੋ ਪੰਜਾਬ ਸੂਬੇ ਦੇ ਲੋਕਾਂ ਲਈ ਚੰਗਾ ਹੋਏਗਾ, ਉਹ ਮੇਰੀ ਪਹਿਲੀ ਪ੍ਰਾਇਓਰਿਟੀ ਹੈ। ਔਰ ਇਹ ਪ੍ਰਾਇਓਰਿਟੀਆਂ ਅਸੀਂ ਆਪ ਦਫ਼ਤਰ 'ਚ ਬੈਠ ਕੇ ਨਹੀਂ ਸੈੱਟ ਕਰਨੀਆਂ, ਇਹ ਪ੍ਰਾਇਓਰਿਟੀਆਂ ਲੋਕੀ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀਲਿਸਟ ਸਾਡੇ ਲਈ ਸੈੱਟ ਕਰਨਗੇ, ਇੰਡਸਟਰੀ ਐਸੋਸੀਏਸ਼ਨ ਵਾਲੇ ਕਰਨਗੇ ਵੀ ਕੀ ਸਾਨੂੰ ਪੰਜਾਬ ਸੂਬੇ 'ਚ ਚਾਹੀਦਾ ਤਾਂ ਕਿ ਇੱਥੇ ਰੋਜ਼ਗਾਰ ਵੀ ਜ਼ਿਆਦਾ ਹੋਵੇ, ਟੈਕਸ ਕਲੈਕਸ਼ਨ ਵੀ ਜ਼ਿਆਦਾ ਹੋਵੇ ਔਰ ਮਤਲਬ ਕਿ ਜਿਹੜੀ ਇੰਡਸਟਰੀ ਆਲਰੇਡੀ ਲੱਗੀ ਹੋਈ ਹੈ ਉਹ ਵਧੇ ਫੁੱਲੇ। ਬਾਕੀ NRI ਜਿਹੜਾ ਡਿਪਾਰਟਮੈਂਟ ਹੈ, ਜਿਹੜਾ ਤੁਸੀਂ ਕਿਹਾ, ਉਹ NRI department ਮੈਂ ਟਿਊਜ਼ਡੇ ਦੀ ਮੀਟਿੰਗ ਰੱਖੀ ਹੈ। ਮੈਂ ਪੂਰਾ ਸਮਝਣਾ ਚਾਹੁੰਦਾ ਕਿ ਸਾਡੇ NRI ਜਿਹੜੇ ਭਰਾ ਭੈਣ ਬਾਹਰ ਹੈਗੇ ਆ ਜਾਂ ਉੱਥੋਂ ਇੱਥੇ ਆਏ ਹੋਏ NRI status ਵਾਲੇ ਆ, ਉਹਨਾਂ ਨੂੰ ਪੂਰਾ ਮਤਲਬ ਕਿ ਸੁਵਿਧਾ ਦੇਵਾਂਗੇ ਔਰ ਇਹੋ ਜਿਹਾ ਸਿਸਟਮ ਬਣਾਵਾਂਗੇ ਕਿ ਉਹਨਾਂ ਨੂੰ ਘੱਟੋ ਘੱਟ ਪ੍ਰੋਬਲਮ ਹੋਵੇ, ਜਿਹੜੇ ਉਹਨਾਂ ਦੇ ਮੁੱਦੇ ਹੈਗੇ ਆ ਉਹਨਾਂ ਦਾ ਧਿਆਨ ਰੱਖਿਆ ਜਾਵੇ।
ਅਰੋੜਾ ਜੀ।